ਟੇਢੀ ਪਾਗ ਮਤਲਬ ਵਿਖਾਵੇ ਲਈ।
ਬਹੁਤ ਸੋਹਣੀ ਕਥਾ ਜੀ ਬਾਬਾ ਜੀ ਦੀ ਕਥਾ।
ਉਂਝ ਦਸਤਾਰ ਸੋਹਣੀ ਤੋਂ ਸੋਹਣੀ ਸਜਾਣੀ ਚਾਹੀਦੀ ਹੈ, ਪਰ ਕਿਸੇ ਚੀਜ਼ ਨੂੰ ਹਉਮੈ ਨਾਲ ਜੋੜ ਕੇ ਨਹੀਂ ਵੇਖਣਾ, ਮੇਰੀ ਬੇਨਤੀ ਹੈ। ਤੇ ਜੇ ਮੈਂ ਇਸ ਕਰਕੇ ਪੱਗ ਦਾ ਬੰਨ੍ਹ ਰਿਹਾ ਸੋਹਣੀ ਕਿ ਲੋਕਾਂ 'ਚ ਖਲੋ ਕੇ ਲੋਕੀ ਵੇਖਣ, ਜੇ ਆਪਾਂ ਗੁਰੂ ਨਾਲ ਜੋੜ ਕੇ ਦਸਤਾਰ ਨੂੰ ਰੱਖਾਂਗੇ ਤੇ ਪਿਆਰਿਓ ਉਹ ਕਿਰਪਾ ਬਣ ਜਾਏਗੀ। ਤੇ ਜੇ ਆਪਾਂ ਕੱਪੜੇ, ਸ਼ਸਤਰ, ਬਸਤਰ ਆਪਣੀ ਈਗੋ ਨਾਲ ਜੋੜ ਲੈਣਾ, ਯਾਦ ਰੱਖਿਓ ਬਸ ਉਹ ਇੱਕ ਰੁਕਾਵਟ ਬਣ ਜਾਣਗੇ। ਇੱਕ ਪਾਸੇ ਬਾਣੀ 'ਚ ਇੱਕ ਬਚਨ ਹੁੰਦਾ, ਫਰੀਦਾ ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋ ਜਾਏ, ਗਹਿਲਾ ਰੂਹ ਨਾ ਜਾਣਦਾ ਸਿਰ ਪੀ ਮਿੱਟੀ ਖਾਏ। ਹੁਣ ਇਹ ਤੁਕ ਨੂੰ ਧਿਆਨ ਨਾਲ ਸੁਣਿਓ। ਟੇਢੀ ਪਾਗ, ਇੱਕ ਤਾਂ ਪੱਗ ਟੇਢੀ ਬੰਨ੍ਹ ਲਈ, ਟੇਢੇ ਚੱਲੇ, ਸਿੱਧਾ ਵੀ ਨਹੀਂ ਤੁਰਦਾ, ਪੁੱਠੇ ਹੀ ਚੱਲਦਾ, ਜੋ ਗੱਲ ਕਰਦਾ ਪੁ- ਪੁੱਠੀ ਕਰੇਗਾ। ਅੱਗੇ ਆ ਲਾਗੇ ਬੀਰੇ ਖਾਨ, ਇੱਥੇ ਬੀਰਾ ਦਾ ਅਰਥ ਹੈ ਬੀੜਾ, ਅੱਜ ਨੂੰ ਮਹਾਰਾਜ ਨੇ ਕਿਹਾ ਪਾਨ ਸੁਪਾਰੀ ਖਾਏ, ਪਾਨ ਦਾ ਬੀੜਾ। ਟੇਢੀ ਪੱਗ ਬੰਨ੍ਹ ਲਈ, ਟੇਢੇ ਤੁਰਨ ਲੱਗ ਪਏ ਤੇ ਪਾਨ ਦੇ ਬੀੜੇ ਮੂੰਹ 'ਚ ਚਬਾਈ ਜਾਂਦੇ ਆ, ਜਿੱਥੇ ਜਾਂਦੇ ਆ ਪਾਨ ਚਬਾਉਂਦੇ ਆ। ਤੇ ਜੇ ਉਹਨੂੰ ਕਹੋ ਭਲਿਆ ਬੰਦਿਆ, ਰੱਬ ਨੇ ਤੈਨੂੰ ਜਵਾਨੀ ਦਿੱਤੀ ਏ, ਤੈਨੂੰ ਇੰਨਾ ਕੁਝ ਦਿੱਤਾ, ਬੰਦਗੀ ਕਰ। ਉਹ।